ਕਿੱਦਾਂ ਰਾਧਿਕਾ, ਪੇਕੇ ਸਭ ਠੀਕ ਹੈ?
ਹਾਂਜੀ ਹਾਂਜੀ ਦੀਦੀ, ਸਾਰੇ ਠੀਕ ਨੇ।
ਚੱਲ ਤੂੰ ਅੰਦਰ, ਮੈਂ ਆਨੀ।
ਠੀਕ ਹੈ।
ਆਪਣੇ ਪੇਕੇ ਸਭ ਕੁਝ ਠੀਕ ਕਰ ਲਿਆ ਤੇ ਮੇਰੇ ਪੇਕੇ ਕਲੇਸ਼ ਪਾਇਆ ਹੋਇਆ। ਮੈਂ ਤੁਹਾਨੂੰ ਦੱਸਦੀ ਆ। ਨਾ ਮੰਮੀ, ਕੀ ਗੱਲ ਹੈ? 2 ਦਿਨ ਹੋ ਗਏ ਮੈਨੂੰ ਫੋਨ ਕਰਦੇ ਨੂੰ, ਨਾ ਤੁਸੀਂ ਫੋਨ ਚੱਕਦੇ ਪਏ ਹੋ, ਨਾ ਪ੍ਰਧਾਨ ਜੀ ਫੋਨ ਚੱਕਦੇ ਪਏ ਨੇ। ਇਹਨੂੰ ਨਹੀਂ ਪਤਾ ਲੱਗਦਾ ਕਿ ਮੇਰੀ ਭੈਣ ਦਾ ਫੋਨ ਆਂਦਾ ਪਿਆ?
ਨਾ ਜੈਸਮੀਨ, ਘੜੀ ਮੁੜੀ ਫੋਨ ਲਾਈ ਜਾਨੀ ਆ, ਕੋਈ ਕੰਮ ਆ ਸਾਡੇ ਨਾਲ ਤੈਨੂੰ?
ਨਾ ਮੰਮੀ, ਆ ਕੀ ਬੋਲੀ ਜਾਂਦੇ ਪਏ ਹੋ? ਧੀ ਨੂੰ ਮਾਂ ਨਾਲ ਕੰਮ ਹੋਵੇ ਤਾਂ ਹੀ ਫੋਨ ਕਰ ਸਕਦੀ ਹਾਂ, ਉਦਾਂ ਨਹੀਂ ਕਰ ਸਕਦੀ?
ਜੇ ਸਾਡੇ ਨਾਲ ਰਿਸ਼ਤਾ ਰੱਖਣਾ ਨਾ, ਮੁੰਡਾ ਵਾਪਸ ਲੈਣਾ ਪੈਣਾ, ਨਹੀਂ ਤਾਂ ਕੋਈ ਰਿਸ਼ਤਾ ਰੱਖਣ ਦੀ ਲੋੜ ਨਹੀਂ ਸਾਡੇ ਨਾਲ।
ਮੰਮੀ, ਤੁਸੀਂ ਕੀ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਪਏ ਹੋ? ਤੁਹਾਨੂੰ ਪਤਾ ਵੀ ਲੱਗਦਾ ਪਿਆ ਤੁਸੀਂ ਕੀ ਬੋਲਦੇ ਪਏ ਹੋ? ਮੈਂ ਜਵਾਕ ਉਹਨਾਂ ਦੀ ਝੋਲੀ ਪਾਤਾ ਹੋਇਆ ਵੈ, ਹੁਣ ਵਾਪਸ ਕਿੱਦਾਂ ਲਵਾਂ?
ਇਹ ਤੂੰ ਸੋਚ ਕਿ ਜਵਾਕ ਕਿੱਦਾਂ ਵਾਪਸ ਲੈਣਾ। ਜੇ ਤੂੰ ਪੇਕਿਆਂ ਨਾਲ ਵਰਤਣਾ ਨਾ, ਤੇ ਤੈਨੂੰ ਜਵਾਕ ਲੈਣਾ ਹੀ ਪੈਣਾ ਆ। ਇਹ ਤੂੰ ਕਿੱਦਾਂ ਕਰਨਾ ਹੁਣ ਤੂੰ ਸੋਚ ਜਾਣੇ।
ਮੰਮੀ, ਲੱਡੂ ਪਿੱਛੇ ਨਾ ਮੈਂ ਤੇ ਵਿੱਚ ਵਿਚਾਲੇ ਫਸੀ ਪਈ ਆ। ਨਾ ਤਾਂ ਮੈਂ ਆਪਣੇ ਸਹੁਰੇ ਟੁੱਟ ਸਕਦੀ ਆ, ਨਾ ਮੈਂ ਤੁਹਾਨੂੰ ਛੱਡ ਸਕਦੀ ਆ।
ਮੇਰੀ ਗੱਲ ਸੁਣ ਲਾ, ਜਿਹੜੀ ਮਾਂ ਕੁੱਖੋਂ ਜੰਮ ਕੇ ਆਪਣਾ ਜਵਾਕ ਛੱਡ ਸਕਦੀ ਹੈ ਨਾ, ਉਹ ਆਪਣੇ ਪੇਕਿਆਂ ਨੂੰ ਵੀ ਛੱਡ ਸਕਦੀ ਆ।
ਹੁਣ ਏਦਾਂ ਦੀਆਂ ਗੱਲਾਂ ਕਰਕੇ ਨਾ ਮੈਨੂੰ ਹੋਰ ਦੁਖੀ ਨਾ ਕਰੋ। ਅੱਗੇ ਉਹਨੇ ਉਦਣ ਦੀ ਰੱਖੜੀ ਮੇਰੇ ਮੂੰਹ ਤੇ ਮਾਰ ਕੇ ਮੇਰਾ ਦਿਲ ਦੁਖੀ ਕੀਤਾ ਪਿਆ ਵੈ।
ਦੇਖ, ਜੇ ਤੂੰ ਇੰਨੀ ਦੁਖੀ ਆ ਨਾ, ਤੇ ਸਾਡੀ ਗੱਲ ਮੰਨ, ਤੂੰ ਆਪਣੇ ਜਵਾਕ ਵਾਪਸ ਲੈ ਲਾ, ਤੂੰ ਆਪਣੇ ਪੇਕਿਆਂ ਨਾਲ ਪਹਿਲਾਂ ਵਾਂਗੂ ਵਰਤਣ ਲੱਗ ਜਾਏਂਗੀ ਫਿਰ। ਦੇਖ ਜੈਸਮੀਨ, ਤੇਰੇ ਭਰਾ ਨੇ ਨਾ ਸਿੱਧਾ ਸਿੱਧਾ ਮੈਨੂੰ ਕਹਿ ਦਿੱਤਾ, ਜਿਹੜਾ ਤੇਰਾ ਫੋਨ ਨਹੀਂ ਚੱਕਦਾ ਪਿਆ। ਉਹਨੇ ਇਹ ਕਿਹਾ ਕਿ ਤੂੰ ਆਪਣੀ ਧੀ ਨਾਲ ਵਰਤ ਲਾ ਜਾਂ ਮੇਰੇ ਨਾਲ ਵਰਤ ਲਾ, ਮੈਂ ਤੇਰੇ ਪਿੱਛੇ ਆਪਣਾ ਮੁੰਡਾ ਤਾਂ ਨਹੀਂ ਛੱਡ ਸਕਦੀ।
ਮੰਮੀ, ਭਰਾ ਤਾਂ ਪਹਿਲੇ ਹੀ ਨਸ਼ੇ ਕਰਦਾ ਵੈ, ਉਹਨੇ ਕਿਤੇ ਤੁਹਾਨੂੰ ਤੇ ਨਹੀਂ ਕੋਈ ਨਸ਼ਾ ਕਰਾ ਦਿੱਤਾ ਜਿਹੜੀਆਂ ਤੁਸੀਂ ਆਪਣੀ ਧੀ ਨੂੰ ਛੱਡਣ ਦੀਆਂ ਗੱਲਾਂ ਕਰਦੇ ਪਏ ਹੋ?
ਖਬਰਦਾਰ ਜੈਸਮੀਨ, ਜੇ ਤੂੰ ਮੇਰੇ ਮੁੰਡੇ ਨੂੰ ਨਸ਼ੇੜੀ ਜੇ ਮਾੜਾ ਚੰਗਾ ਕਿਹਾ। ਮੇਰੀ ਤਾਂ ਕਦਰ ਕਰਦਾ ਨਾ ਉਹ।
ਕੋਈ ਗੱਲ ਨਹੀਂ, 2 ਕੁ ਦਿਨਾਂ ਤੱਕ ਨਾ ਮਾਰਦੀ ਆ ਗੇੜਾ, ਤੁਹਾਨੂੰ ਮੈਂ ਆ ਕੇ ਸਮਝਾਵਾਂਗੀ। ਫੋਨ ਤੇ ਤੁਹਾਨੂੰ ਮੇਰੀ ਗੱਲ ਸਮਝ ਨਹੀਂ ਆਣੀ।
ਜੇ ਤੂੰ ਮੇਰੇ ਵਿਹੜੇ ਆਣਾ ਤੇ ਲੱਡੂ ਤੇਰੇ ਹੱਥ 'ਚ ਹੋਣਾ ਚਾਹੀਦਾ, ਨਹੀਂ ਤਾਂ ਤੈਨੂੰ ਮੈਂ ਧੱਕਾ ਮਾਰ ਕੇ ਬਾਹਰ ਕੱਢ ਦੇਣਾ।
ਮੈਨੂੰ ਲੱਗਦਾ ਸੀਗਾ ਹਫਤਾ 10 ਦਿਨ ਹੋ ਜਾਣਗੇ, ਆਪੇ ਗੱਲ ਠੰਡੀ ਪੈ ਜਾਏਗੀ, ਪਰ ਮੇਰੀ ਮਾਂ ਤੇ ਦਿਨੋਂ ਬ ਦਿਨ ਗੱਲ ਵਧਾਈ ਜਾਂਦੀ ਪਈ ਹੈ। ਜੈਸਮੀਨ, ਤੈਨੂੰ ਵੀ ਕੋਈ ਨਾ ਕੋਈ ਛੇਤੀ ਸਟੈਪ ਚੱਕਣਾ ਪੈਣਾ ਹੈ। ਆਨੀ ਬਾਨੀ ਨਾ ਰਾਧਿਕਾ ਕੋਲ ਲੱਡੂ ਵਾਪਸ ਲੈਣਾ ਹੀ ਪੈਣਾ ਵੈ। ਲੱਡੂ ਤਾਂ ਗਵਾ ਦਿੱਤਾ ਵੈ, ਹੁਣ ਪੇਕੇ ਨਾ ਗਵਾ ਦਾਂ ਆਪਣੇ।
ਤੇਰੇ ਚਿਹਰੇ ਦੀ ਨਾ ਸਮਾਈਲ ਹੀ ਦਿਸਦੀ ਪਈ ਏ। ਮੈਨੂੰ ਤਾਂ ਲੱਗਦਾ ਤੇਰੇ ਪੇਕਿਆਂ ਦੇ ਉਧਰ ਨਾ ਸਾਰਾ ਕੁਝ ਨਿਬੜ ਗਿਆ ਹੈ।
ਹਾਂਜੀ ਮੰਮੀ, ਰੀਆ ਨੂੰ ਨਾ ਆਰਾਮ ਨਾਲ ਬਹਿ ਕੇ ਸਾਰਿਆਂ ਨੇ ਸਮਝਾਇਆ ਤੇ ਉਹ ਸਮਝ ਵੀ ਗਈ ਸੀ। ਹੁਣ ਨਾਲ ਹੀ ਲੈ ਕੇ ਆਏ ਆ ਉਹਨੂੰ।
ਚਲ ਆ ਤਾਂ ਭਾਈ ਖੁਸ਼ੀ ਵਾਲੀ ਗੱਲ ਐ ਵੀ ਤੇਰੇ ਭਰਾ ਦਾ ਘਰ ਵਸ ਗਿਆ, ਪਰ ਤੂੰ ਖਾਲੀ ਹੱਥ ਤੁਰੀ ਆਈ ਏ, ਮਿੱਠਾ ਤਾਂ ਲੈ ਕੇ ਆਂਦੀ।
ਉਹ ਕੋਈ ਗੱਲ ਨਹੀਂ ਮੰਮੀ, ਮੈਨੂੰ ਪਤਾ ਤੁਹਾਨੂੰ ਗੁਲਾਬ ਜਾਮਨ ਪਸੰਦ ਨੇ, ਮੈਂ ਇਹਨਾਂ ਨੂੰ ਫੋਨ ਕਰਕੇ ਮੰਗਵਾ ਦਿੰਦੀ ਹਾਂ। ਮੈਨੂੰ ਤਾਂ ਨਾ ਉੱਥੇ ਲੱਡੂ ਬਿਨਾਂ ਚੈਨ ਨਹੀਂ ਆਉਂਦੀ ਪਈ ਸੀ, ਤਾਂ ਕਰਕੇ ਮੈਂ ਭੱਜੀ ਆਈ ਹਾਂ।
ਆਹੋ, ਟੈਨਸ਼ਨ ਤਾਂ ਤੈਨੂੰ ਹੋਣੀ ਹੋਈ ਸੀਗੀ। ਤੈਨੂੰ ਆਪਣੇ ਬੱਚੇ ਦੀ ਟੈਨਸ਼ਨ ਸੀ ਤੇ ਤੇਰੀ ਮੰਮੀ ਨੂੰ ਤੇਰੇ ਭਰਾ ਦੀ ਟੈਨਸ਼ਨ ਸੀ। ਤੇ ਹੁਣ ਆਪਣੀ ਮੰਮੀ ਨੂੰ ਕਹਿ ਦੀ ਵੀ ਕੋਈ ਟੈਨਸ਼ਨ ਨਾ ਲਿਆ ਕਰਨ।
ਮਾਵਾਂ ਨੂੰ ਤਾਂ ਮੰਮੀ ਪੁੱਤਾਂ ਦੀ ਟੈਨਸ਼ਨ ਰਹਿੰਦੀ ਆ, ਹੋਰ ਕਿਹਦੀ ਹੋਣੀ? ਮੈਨੂੰ ਤਾਂ ਰੀਆ ਦੀ ਮੰਮੀ ਦਾ ਸੁਭਾਅ ਬੜਾ ਵਧੀਆ ਲੱਗਾ ਕਿ ਉਹਨਾਂ ਨੇ ਆਪਣੀ ਧੀ ਨੂੰ ਸਮਝਾ ਕੇ ਤੇ ਆਪਣੇ ਸਹੁਰੇ ਤੋਰਤਾ, ਨਹੀਂ ਤੇ ਜ਼ਿਆਦਾਤਰ ਮਾਵਾਂ ਆਪਣੀਆਂ ਧੀਆਂ ਦਾ ਘਰ ਤਾਂ ਪੱਟਦੀਆਂ ਹੀ ਨੇ।
ਉਹ ਤਾਂ ਗੱਲ ਤੇਰੀ ਠੀਕ ਹੈ, ਰੀਆ ਦੀ ਮਾਂ ਦੇ ਨਾਲ ਤਾਂ ਆਪ ਨਾਲ ਇਸ ਤਰ੍ਹਾਂ ਦਾ ਹੋਇਆ ਹੈ, ਤੇ ਆਪਣੀ ਧੀ ਨਾਲ ਕਿੱਦਾਂ ਹੋਣ ਦਿੰਦੀ? ਨਾਲੇ ਨਾ ਤੇਰੀ ਗੱਲ ਸਹੀ ਏ ਵੀ ਕਈ ਮਾਵਾਂ ਹੁੰਦੀਆਂ ਨੇ ਜਿਹੜੀਆਂ ਧੀ ਦਾ ਘਰ ਵਸਣ ਦਿੰਦੀਆਂ ਨੇ। ਇੱਕ ਆਹ ਦੇਖ ਲੈ ਆਪਣੀ।
ਮੰਮੀ, ਹੌਲੀ ਬੋਲੋ, ਦੀਦੀ ਨਾ ਬਾਹਰ ਹੀ ਖੜੇ ਨੇ। ਨਾਲੇ ਜਦੋਂ ਤੁਸੀਂ ਮੈਨੂੰ ਆ ਰੋਡ ਤੋਂ ਲੈਣ ਵਾਸਤੇ ਭੇਜਿਆ ਸੀ ਦੀਦੀ ਨੂੰ, ਆ ਗਏ ਸੀ ਆਰਾਮ ਨਾਲ ਕਿ ਮੂੰਹ ਬਣਾ ਲਿਆ ਸੀ?
ਕਿੱਥੇ, ਡਰਾਮੇ ਕਰਦੀ ਪਈ ਸੀ। ਮੈਂ ਹੀ ਕਿਹਾ ਵੀ ਜਾਂ ਰੋਡ ਦੇ ਉੱਤੇ ਕੁੜੀ ਖੜੀ ਏ ਤੇ ਉਹਨੂੰ ਲੈ ਕੇ ਆ, ਇਹਦੀ ਮਾਂ ਨਾਲ ਨਾ ਗੱਲ ਕਰਨੀ ਹੋਈ ਪੈਣੀ ਏ।
ਮੈਨੂੰ ਪਤਾ ਮੈਂ ਆਪਣੇ ਪੇਕੇ ਖਾਲੀ ਹੱਥ ਗਈ ਆ ਤੇ ਮੇਰੀ ਮਾਂ ਤੇ ਕੀ ਬੀਤਦੀ ਪਈ ਸੀ। ਤੁਸੀਂ ਨਾ ਜਿੱਦਾਂ ਕਿੱਦਾਂ ਕਰਕੇ ਜੈਸਮੀਨ ਦੀ ਨੂੰ ਸਮਝਾਓ ਤੇ ਉਹਨਾਂ ਨੂੰ ਕਹੋ ਕਿ ਮੈਨੂੰ ਲੱਡੂ ਨੂੰ ਲਿਜਾਣ ਤੋਂ ਰੋਕਿਆ ਨਾ ਕਰਨ।
ਮੈਂ ਨਾ ਕੀਤੀ ਸੀ ਆਸ਼ੀਸ਼ ਨਾਲ ਗੱਲ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਇਹਨੂੰ ਇੱਕ ਅੱਧੇ ਦਿਨ ਚ ਕਰ ਦਾਂਗਾ ਠੀਕ। ਤੇ ਤੂੰ ਹੁਣ ਏਦਾਂ ਕਰ ਵੀ ਲੱਡੂ ਨਾ ਉੱਪਰ ਸੁੱਤਾ ਹੋਇਆ ਹੈ, ਜਾਂ ਉਹਨੂੰ ਦੇਖ ਲੈ ਤੇ ਨਾਲੇ ਮਿਲ ਲੈ। ਆਦਤ ਨਾ ਮੁੰਡੇ ਨੂੰ ਤੇਰੀ ਪਈ ਹੋਈ ਏ ਤੇ ਇਹ ਜ਼ਬਰਦਸਤੀ ਸੰਭਾਲਣ ਦੀ ਕੋਸ਼ਿਸ਼ ਕਰਦੀ ਸੀ, ਇਹਦੇ ਕੋਲੋਂ ਨਾ ਸੰਭਲਿਆ ਨਹੀਂ। ਜਾਂ ਮੁੰਡੇ ਕੋਲ।
ਨਾ ਫੇਰ ਕਹਿੰਦੇ ਨੇ ਜੈਸਮੀਨ ਬੋਲਦੀ ਐ, ਮੁੰਡਾ ਉੱਠਿਆ ਪਿਆ ਸੀ, ਜੇ ਮੰਜੇ ਤੋਂ ਡਿੱਗ ਪੈਂਦਾ, ਇਹਨਾਂ ਨੂੰ ਕਿਹਨੇ ਕਹਿਣਾ ਸੀਗਾ?
ਕੀ ਹੋਇਆ ਦੀਦੀ, ਤੁਸੀਂ ਕੱਲੇ ਕੱਲੇ ਬੋਲੀ ਜਾਂਦੇ ਪਏ ਸੀ?
ਮੰਮੀ ਨੇ ਮੈਨੂੰ ਕਿਹਾ ਤੈਨੂੰ ਮੋੜ ਤੋਂ ਲੈ ਆ, ਤੇ ਮੰਮਾ ਮੈਨੂੰ ਕਹਿ ਕੇ ਵੀ ਗਈ ਸੀ ਕਿ ਉੱਪਰ ਨਾ ਸੁੱਤਾ ਪਿਆ, ਇਹਦਾ ਧਿਆਨ ਰੱਖਿਓ, ਪਰ ਕਿੱਥੇ, ਮੁੰਡਾ ਜਾਗਿਆ ਪਿਆ ਸੀ ਬੈੱਡ ਤੇ।
ਦੀਦੀ, ਤੁਹਾਨੂੰ ਇਹਨੇ ਤੰਗ ਤਾਂ ਨਹੀਂ ਕੀਤਾ ਜ਼ਿਆਦਾ? ਮੈਨੂੰ ਤਾਂ ਨਾ ਇਹਦੇ ਬਿਨਾਂ ਚੈਨ ਹੀ ਨਹੀਂ ਆਈ।
ਨਹੀਂ, ਮੈਨੂੰ ਕੋ ਤੰਗ ਕਰਨਾ ਇਹਨੇ? ਆਖਿਰ ਮੈਂ ਇਹਦੀ ਮਾਂ ਵਾਂ, ਮੈਨੂੰ ਤੇ ਪਤਾ ਹੀ ਇਹਨੂੰ ਕਿੱਦਾਂ ਸਾਹਮਣਾ ਕਿੱਦਾਂ ਨਹੀਂ। ਚਲ ਆ ਜਾ ਭਾਈ ਥੱਲੇ, ਮੰਮੀ ਦੇ ਸਾਹਮਣੇ ਹੀ ਗੱਲ ਕਰਦੇ ਆ, ਫਿਰ ਕਹਿਣਗੇ ਕਲੇਸ਼ ਪਾ ਦਿੱਤਾ।
ਇਹਨੂੰ ਕੀ ਹੋਇਆ? ਇਹ ਤਾਂ ਸੁੱਤਾ ਪਿਆ ਸੀਗਾ।
ਇਹਨੂੰ ਨਾ 2 ਮਿੰਟ ਮੈਂ ਨਾ ਉੱਪਰ ਦੇਖਣ ਜਾਂਦੀ ਨਾ, ਡਿੱਗ ਜਾਣਾ ਸੀ ਮੁੰਡੇ ਨੇ। ਤੁਸੀਂ ਤਾਂ ਮੈਨੂੰ ਕਿਹਾ ਸੀ ਮੈਂ ਇਹਦਾ ਧਿਆਨ ਰੱਖਾਂਗੀ।
ਕੋਈ ਗੱਲ ਨਹੀਂ ਦੀਦੀ, ਜੇ ਉੱਠ ਗਿਆ ਤਾਂ ਫਿਰ ਕੀ ਹੋ ਗਿਆ? ਦਿਨੇ ਜ਼ਿਆਦਾ ਦੇਰ ਸੋ ਲਵੇ ਨਾ, ਫਿਰ ਰਾਤੀ ਤੰਗ ਕਰਦਾ। ਮੈਂ ਇਹਦੇ ਨਾਲ ਖੇਡ ਲੂੰਗੀ ਨਾਲੇ।
ਹਲੇ ਤਾਂ 2-3 ਮਹੀਨੇ ਹੋਏ ਨੇ ਤੈਨੂੰ ਲੱਡੂ ਨੂੰ ਦਿੱਤਿਆਂ, ਹੁਣੇ ਹੀ ਤੰਗ ਹੋ ਗਈ ਐ। ਜੇ ਜ਼ਿਆਦਾ ਤੰਗ ਹੈ ਨਾ ਤੇ ਦੱਸ ਦੇ।
ਨਹੀਂ ਨਹੀਂ ਦੀਦੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਬੱਚੇ ਨੂੰ ਅਸੀਂ ਇੰਨੀਆਂ ਮੰਨਤਾਂ ਮੰਗ ਮੰਗ ਕੇ ਲਿਆ ਹੋਵੇ ਨਾ, ਤੇ ਅਸੀਂ ਉਹ ਤੋਂ ਕਿਉਂ ਤੰਗ ਹੋਵਾਂਗੇ?
ਗੱਲ ਤਾਂ ਉਹਦੀ ਸਹੀ ਏ, ਐਵੇਂ ਨਾ ਗੱਲ ਤੂੰ ਕਿਸੇ ਹੋਰ ਪਾਸੇ ਲੈ ਜਾਇਆ ਕਰ।
ਮੰਮੀ, ਮੇਰੀ ਸੁਣ ਲਓ ਗੱਲ ਧਿਆਨ ਨਾਲ, ਚਾਹੇ ਗੁੱਸਾ ਕਰੋ ਜਾਂ ਗਿਲਾ ਕਰੋ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਗੱਲ ਸਾਰੇ ਵਿੱਚ ਬਹਿ ਕੇ ਇਹੀ ਹੋਈ ਸੀ, ਘਰ ਦਾ ਬੱਚਾ ਘਰ 'ਚ ਹੀ ਰਹੇਗਾ ਤੇ ਰਾਧਿਕਾ ਇਹਨੂੰ ਕਿਤੇ ਨਹੀਂ ਲੈ ਕੇ ਜਾਏਗੀ।
ਜੇ ਉਹ ਮਾਂ ਏ, ਜਿੱਥੇ ਜਾਊਗੀ ਬੱਚਾ ਤਾਂ ਉਹ ਨਾਲ ਹੀ ਲੈ ਕੇ ਜਾਊਗੀ।
ਜਵਾਕ ਨੂੰ 1-2 ਘੰਟੇ ਵਾਸਤੇ ਕਿਤੇ ਲੈ ਕੇ ਜਾਣਾ ਵਾ ਨਾ ਤੇ ਲੈ ਕੇ ਜਾ ਸਕਦੀ ਹੈ, ਦੋ ਦੋ ਦਿਨ ਪੇਕੇ ਵੜੇ ਰਹਿਣਾ ਮੇਰੇ ਕੋਲ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਮੈਂ ਇਹਨੂੰ ਆਪਣੀ ਅੱਖਾਂ ਤੋਂ ਓਝਲ ਨਹੀਂ ਕਰ ਸਕਦੀ।
ਓਹੋ ਦੀਦੀ, ਤੁਸੀਂ ਗੁੱਸੇ ਕਿਉਂ ਹੋਈ ਜਾਂਦੇ ਹੋ? ਤੁਸੀਂ ਆਪ ਹੀ ਕਿਹਾ ਸੀਗਾ ਨਾ ਕਿ ਘਰ ਦਾ ਸਾਂਝਾ ਬੱਚਾ ਘਰੇ ਹੀ ਰਹੂਗਾ, ਕੋਈ ਗੱਲ ਨਹੀਂ।
ਚੱਲ ਵਧੀਆ ਹੈ, ਗੱਲ ਤੇਰੇ ਪੱਲੇ ਪੈ ਗਈ ਹੈ। ਜਾਓ ਜਿੱਥੇ ਮਰਜ਼ੀ, ਜਵਾਕ ਨੂੰ ਘਰੇ ਛੱਡ ਕੇ ਜਾਣਾ ਹੈ। ਇਹਨੂੰ ਸਾਂਭਣ ਨੂੰ ਨਾ ਘਰੇ ਬਥੇਰੇ ਬੈਠੇ ਨੇ।
ਨਾ ਜਦੋਂ ਉਹ ਕਹੀ ਜਾਂਦੀ ਸੀਗੀ ਵੀ ਘਰ ਦਾ ਸਾਂਝਾ ਬੱਚਾ ਹੈ, ਘਰ ਦਾ ਸਾਂਝਾ ਬੱਚਾ ਹੈ, ਤੇਰੇ ਕੋਲੋਂ ਜਵਾਬ ਨਹੀਂ ਦੇ ਹੋਇਆ ਵੀ ਜਦੋਂ ਅਸੀਂ ਬੱਚਾ ਲਿਆ, ਅਸੀਂ ਪੈਸੇ ਦੇ ਦਿੱਤੇ ਨੇ, ਹੁਣ ਵਿੱਚ ਪੰਗਾ ਲੈਣ ਦੀ ਕੀ ਲੋੜ ਹੈ?
ਕੋਈ ਗੱਲ ਨਹੀਂ ਮੰਮੀ, ਜੈਸਮੀਨ ਦੀ ਨੂੰ ਜਿੱਦਾਂ ਸਹੀ ਲੱਗਾ ਨਾ, ਅਗਲਿਆਂ ਨੇ ਕਹਿ ਦਿੱਤਾ। ਇੰਨਾ ਸ਼ੁਕਰ ਕਰੋ ਉਹਨਾਂ ਨੇ ਜਵਾਕ ਮੈਨੂੰ ਦੇ ਦਿੱਤਾ। ਮੈਂ ਤਾਂ ਪੂਰੇ ਰਸਤੇ ਟੈਨਸ਼ਨ 'ਚ ਸੀ, ਪਤਾ ਨਹੀਂ ਲੱਡੂ ਮੈਨੂੰ ਦੇਣਗੇ ਦੀਦੀ ਕਿ ਨਹੀਂ।
ਜੇ ਤੂੰ ਉਹਦੀ ਹਾਂ 'ਚ ਹਾਂ ਮਿਲਾਈ ਗਈ ਨਾ, ਤੇ ਉਹਨੇ ਤੈਨੂੰ ਐਦਾਂ ਹੀ ਦਬਾ ਕੇ ਰੱਖਣਾ ਹੈ। ਜੇ ਤੂੰ ਬੱਚੇ ਨੂੰ ਆਪਣੇ ਕੋਲ ਰੱਖਣਾ ਚਾਹਨੀ ਹੈ ਨਾ, ਤੇ ਉਹਨੂੰ ਤੂੰ ਜਵਾਬ ਦੇ। ਤੇ ਅੱਜ ਕੱਲ੍ਹ ਨਾਲੇ ਭੋਲਿਆਂ ਦਾ ਜ਼ਮਾਨਾ ਨਹੀਂ ਹੈਗਾ।
ਗੱਲ ਤਾਂ ਮੰਮੀ ਤੁਹਾਡੀ ਬਿਲਕੁਲ ਸਹੀ ਹੈ। ਮੈਨੂੰ ਵੀ ਨਾ ਇਹ ਕਈ ਵਾਰ ਇਦਾਂ ਹੀ ਲੱਗਦਾ ਕਿ ਦੀਦੀ ਨੂੰ ਮੂਹਰੇ ਜਵਾਬ ਦੇਣਾ ਪੈਣਾ, ਇਹ ਤਾਂ ਹੀ ਸਹੀ ਹੋਣਗੇ, ਐਦਾਂ ਤਾਂ ਮੈਨੂੰ ਹਰ ਵਾਰੀ ਨੀਵਾਂ ਪਾਣਗੇ।
ਜਵਾਬ ਦੇਣ ਦਾ ਇਹ ਮਤਲਬ ਨਹੀਂ ਵੀ ਤੂੰ ਉਹਨੂੰ ਗੱਲ-ਗੱਲ ਤੇ ਜਵਾਬ ਦੇਵੇਂ। ਜਿੱਥੇ ਚੁੱਪ ਕਰਨਾ ਨਾ, ਉੱਥੇ ਚੁੱਪ ਰਹਿ, ਜਿੱਥੇ ਜਵਾਬ ਦੇਣਾ ਉੱਥੇ ਜਵਾਬ ਦੇ। ਚਲ ਏਦਾਂ ਕਰ ਵੀ ਹੁਣ ਤੂੰ ਆਪਣੇ ਕਮਰੇ 'ਚ ਜਾ ਤੇ ਬੱਚੇ ਨੂੰ ਆਰਾਮ ਕਰਵਾ, ਕੱਲ੍ਹ ਦਾ ਨਾ ਰੀ ਰੀ ਕਰੀ ਜਾਂਦਾ। ਜਿਸ ਤਰ੍ਹਾਂ ਦਾ ਨਾ ਜੈਸਮੀਨ ਆਪਣਾ ਐਟੀਟਿਊਡ ਦਿਖਾ ਰਹੀ ਹੈ ਨਾ, ਹੁਣ ਤਾਂ ਇਹਦੀ ਮਾਂ ਨਾਲ ਗੱਲ ਕਰਨੀ ਪੈਣੀ ਹੈ।
ਨਾ ਅੱਜੂ, ਮੈਂ ਤੈਨੂੰ ਕੱਲ੍ਹ ਪਰਸੋਂ ਦੇ ਫੋਨ ਕਰੀ ਜਾਂਦੀ ਪਈ ਆ, ਤੂੰ ਚੱਕਦਾ ਵੀ ਨਹੀਂ ਪਿਆ। ਹੁਣ ਕਿੰਨੀ ਦੇਰ ਹੋ ਗਈ ਟਰਾਈ ਕਰਦੀ ਨੂੰ। ਮੈਂ ਤਾਂ ਇਹ ਪੁੱਛਣ ਵਾਸਤੇ ਫੋਨ ਕਰਦੀ ਸੀ ਵੀ ਠੀਕ ਆ ਨਾ ਸਾਰਾ ਕੁਝ, ਲੜਦੇ ਤਾਂ ਨਹੀਂ ਪਏ ਹੁਣ ਆਪਸ 'ਚ?
ਹਾਂਜੀ ਹਾਂਜੀ ਦੀਦੀ, ਤੁਸੀਂ ਸਾਡੀ ਫਿਕਰ ਨਾ ਕਰੋ, ਅਸੀਂ ਦੋਵੇਂ ਖੁਸ਼ ਹਾਂ, ਨਾਲੇ ਵਧੀਆ ਰਹਿ ਰਹੇ ਹਾਂ।
ਮੈਂ ਤਾਂ ਅੱਜ ਤਾਂ ਫੋਨ ਲਾਇਆ ਸੀ ਵੀ ਥੋੜ੍ਹੇ ਦਿਨਾਂ ਤੋਂ ਨਾ ਤੇਰੀ ਤੇ ਰੀਆ ਦੀ ਲਾਈਫ ਕਿੰਨੀ ਡਿਸਟਰਬ ਚੱਲਦੀ ਪਈ ਸੀ, ਤੁਸੀਂ ਨਾ ਕਿਤੇ ਬਾਹਰ ਘੁੰਮਣ ਚੱਲ ਜਾਓ ਪਹਾੜਾਂ ਪਹੂੜਾਂ 'ਚ।
ਹਾਂਜੀ ਦੀਦੀ, ਚਲਦੀ ਪਈ ਹੈ ਮੇਰੀ ਰੀਆ ਨਾਲ ਇਸ ਗੱਲ 'ਤੇ ਸਲਾਹ, ਦੇਖਦੇ ਹਾਂ 4-5 ਦਿਨ ਨਾ ਕਿਤੇ ਬਾਹਰ ਘੁੰਮ ਕੇ ਆਉਂਦੇ ਹਾਂ।
ਹਾਂ, ਉਹੀ ਤਾਂ ਮੈਂ ਕਹਿ ਰਹੀ ਹਾਂ, ਤੁਸੀਂ ਨਾ ਛੇਤੀ ਛੇਤੀ ਘੁੰਮਣ ਜਾਓ, ਨਾਲੇ ਬੰਦੇ ਦਾ ਮੂਡ ਹੋਰ ਹੋ ਜਾਂਦਾ, ਨਾਲੇ ਨਾ ਮੈਨੂੰ ਸਨੈਪਾਂ ਭੇਜਦਾ ਰਹੀਂ।
ਆਹੋ ਆਹੋ, ਜੇ ਮੈਂ ਜਾਊਂਗਾ ਤੁਹਾਨੂੰ ਦੱਸ ਕੇ ਜਾਊਂਗਾ, ਤੁਹਾਡੇ ਤੋਂ ਬਿਨਾਂ ਪੁੱਛੇ ਥੋੜ੍ਹੀ ਜਾਊਂਗਾ।
ਚੱਲ ਜਿੱਦਾਂ ਵੀ ਪਲਾਨ ਬਣਿਆ ਨਾ ਤੂੰ ਮੈਨੂੰ ਦੱਸ ਦੀ, ਮੰਮੀ ਦੀ ਚਿੰਤਾ ਨਾ ਕਰੀ, ਜੇ ਉਹ ਮਾੜਾ ਜਿਹਾ ਉਦਾਸ ਹੋਊਗੇ ਵੀ ਨਾ ਤਾਂ ਮੈਂ ਗੇੜਾ ਮਾਰ ਲੂੰਗੀ। ਉਹ ਤੁਸੀਂ ਮੇਰੇ ਵੱਲ ਦੇਖ ਕੇ ਐਵੇਂ ਸਮਾਈਲ ਕਰੀ ਜਾਂਦੇ ਹੋ, ਕੀ ਹੋ ਗਿਆ?
ਉਹ ਸਮਾਈਲ ਤਾਂ ਅੱਜ ਮੈਂ ਦੇਖੀ ਤੇਰੇ ਚਿਹਰੇ ਤੇ, ਬਾਹਲੀ ਖੁਸ਼ ਲੱਗਦੀ ਆ। ਕਿੱਦਾਂ, ਠੀਕ ਹੈ ਨਾ ਸਭ ਕੁਛ?
ਓਹੋ, ਤੁਹਾਡੇ ਸਾਹਮਣੇ ਤਾਂ ਫੋਨ ਤੇ ਗੱਲ ਕਰੀ ਜਾਂਦੀ ਸੀ। ਮੈਂ ਤਾਂ ਅੱਜ ਨੂੰ ਇਹੀ ਸਮਝਾਉਂਦੀ ਪਈ ਸੀ ਵੀ ਥੋੜ੍ਹੇ ਦਿਨਾਂ ਤੋਂ ਤੁਸੀਂ ਦੋਨੋਂ ਜਣੇ ਡਿਸਟਰਬ ਰਹੇ ਹੋ ਨਾ, ਜਾ ਕੇ ਕਿਤੇ ਬਾਹਰ ਪਹਾੜਾਂ 'ਚ ਘੁੰਮਿਓ, ਬੰਦੇ ਦਾ ਮੂਡ ਹੋਰ ਹੋ ਜਾਂਦਾ, ਦੋਨੋਂ ਖੁਸ਼ੀ-ਖੁਸ਼ੀ ਆਪਣੀ ਦੁਬਾਰਾ ਜ਼ਿੰਦਗੀ ਸਟਾਰਟ ਕਰਨਗੇ।
ਹਾਂ, ਤੈਨੂੰ ਲੱਗਦਾ ਅੱਜੂ ਜਾਊਗਾ? ਕੰਜੂਸ ਕਿੱਡਾ, ਰੁਪਈਆ ਨਹੀਂ ਕੱਢਣਾ ਉਹਨੇ।
ਕਿਉਂ, ਰੁਪਈਆ ਕਿਉਂ ਨਹੀਂ ਕੱਢਣਾ? ਐਵੇਂ ਤੁਸੀਂ ਮੇਰੇ ਭਰਾ ਨੂੰ ਕੰਜੂਸ ਨਾ ਕਹੀ ਜਾਓ।
ਉਹ ਚੱਲ ਛੱਡ, ਗੁੱਸਾ ਕਿਉਂ ਕਰਦੀ ਐ? ਇਹ ਤਾਂ ਸਾਡੇ ਜੀਜੇ ਸਾਲੇ ਦੀ ਆਪਸੀ ਗੱਲ ਹੈ। ਜਦੋਂ ਮੇਰੇ ਨਾਲ ਕਿਤੇ ਘੁੰਮਣ ਜਾਂਦਾ ਨਾ, ਉਦੋਂ ਨਹੀਂ ਰੁਪਈਆ ਕੱਢਦਾ, ਤਾਂ ਹੀ ਤੇਰੇ ਭਰਾ ਨੂੰ ਕੰਜੂਸ ਕਿਹਾ ਮੈਂ।
ਤੇ ਬਸ ਫਿਰ ਤੁਹਾਡੇ ਆਪਸੀ ਜੀਜੇ ਸਾਲੇ ਦੀ ਗੱਲ ਨਾ, ਤੇ ਫਿਰ ਇਹ ਆਪਸ 'ਚ ਹੀ ਰੱਖੋ, ਮੇਰੇ ਭਰਾ ਨੂੰ ਮੇਰੇ ਸਾਹਮਣੇ ਐਵੇਂ ਕੰਜੂਸ ਕੰਜੂਸ ਨਾ ਕਹੀ ਜਾਓ।
ਉਹ ਚੱਲ ਛੱਡ, ਤੇਰੇ ਭਰਾ ਨੂੰ ਮਾੜਾ ਜਿਹਾ ਕੁਛ ਕਹਿ ਜਾਓ, ਕਿੱਦਾਂ ਮੂੰਹ ਬਣਾ ਲੈਨੀ ਐ। ਮੇਰੀ ਗੱਲ ਸੁਣ, ਜੇ ਉਹਨਾਂ ਦੀ ਲਾਈਫ ਡਿਸਟਰਬ ਸੀ, ਡਿਸਟਰਬ ਤਾਂ ਯਾਰ ਆਪਣੀ ਵੀ ਥੋੜ੍ਹੇ ਦਿਨਾਂ ਤੋਂ ਚੱਲਦੀ ਪਈ ਹੈ। ਮੈਂ ਕਹਿੰਦਾ ਜੇ ਉਹ ਆਪਦੀ ਘਰ ਨੂੰ ਲੈ ਕੇ ਘੁੰਮਣ ਚੱਲਾ, ਆਪਾਂ ਵੀ ਨਾ 4-5 ਦਿਨ ਪਹਾੜਾਂ 'ਚ ਲਾ ਆਈਏ।
ਨਹੀਂ ਜੀ, ਆਪਾਂ ਨਹੀਂ ਕਿਤੇ ਜਾ ਸਕਦੇ।
ਲੈ, ਹੁਣੇ ਤਾਂ ਗੱਲ ਸੁਣ ਕੇ ਖੁਸ਼ ਹੋ ਗਈ ਸੀ, ਨਾਲੇ ਹੀ ਐਡਾ ਕੁ ਮੂੰਹ ਕਰ ਲਿਆ। ਨਾਲੇ ਆਪਾਂ ਕਿਉਂ ਨਹੀਂ ਜਾ ਸਕਦੇ? ਆਪਾਂ ਨੂੰ ਘਰਦਿਆਂ ਨੇ ਕਿਤੇ ਜਾਣ ਤੋਂ ਮਨਾ ਕੀਤਾ? ਉਹ ਚੱਲ ਪੈ, ਨਾਲੇ ਤੈਨੂੰ ਪਹਾੜਾਂ ਦੀ ਮੈਗੀ ਖਵਾਉਂਗਾ।
ਨਹੀਂ ਜੀ, ਮੈਂ ਤੁਹਾਡੇ ਨਾਲ ਜਾ ਨਹੀਂ ਸਕਦੀ। ਜੇ ਤੁਹਾਡਾ ਇਕੱਲਿਆਂ ਦਾ ਮਨ ਹੈਗਾ ਤਾਂ ਤੁਸੀਂ ਜਾ ਸਕਦੇ ਹੋ, ਕਿਉਂਕਿ ਹਾਲੇ 2 ਦਿਨ ਪਹਿਲੇ ਜੈਸਮੀਨ ਦੀ ਨੇ ਮੈਨੂੰ ਕਿਹਾ ਕਿ ਸਪੈਸ਼ਲੀ ਤੁਹਾਡੇ ਨਾਲ ਲੱਡੂ ਨੂੰ ਮੈਂ ਘਰੋਂ ਬਾਹਰ ਕਿਤੇ ਵੀ ਨਹੀਂ ਜਾਣ ਦੇਣਾ, ਤੇ ਮੈਂ ਲੱਡੂ ਬਿਨਾਂ ਇੰਨੇ ਦਿਨ ਰਹਿ ਨਹੀਂ ਸਕਦੀ। ਐਵੇਂ ਮੈਂ ਤੁਹਾਡੇ ਨਾਲ ਚੱਲ ਗਈ, ਤੁਹਾਡਾ ਵੀ ਮੂਡ ਖਰਾਬ ਹੋਏਗਾ।
ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਵਾਕ ਸਾਡਾ, ਅਸੀਂ ਜਿੱਥੇ ਮਰਜ਼ੀ ਲੈ ਕੇ ਜਾਈਏ, ਭਾਬੀ ਕੌਣ ਹੁੰਦੀ ਹੈ ਹੁਣ ਰੋਕਣ ਵਾਲੀ?
ਜੇ ਦੀਦੀ ਨਾ ਇੱਕੋ ਗੱਲ ਤੇ ਅੜੇ ਹੋਏ ਨੇ ਵੀ ਘਰ ਦਾ ਸਾਂਝਾ ਬੱਚਾ, ਇਹ ਤਾਂ ਘਰ ਹੀ ਰਹੂਗਾ। ਹੁਣ ਮੈਂ ਉਹਨਾਂ ਨਾਲ ਗੱਲ-ਗੱਲ ਤੇ ਤਾਂ ਬਹਿਸ ਨਹੀਂ ਸਕਦੀ। ਹੁਣ ਤਾਂ ਮੈਨੂੰ ਹਰ ਵੇਲੇ ਮਨ 'ਚ ਇਹੀ ਡਰ ਲੱਗਾ ਰਹਿੰਦਾ ਵੀ ਉਹ ਸਾਡੇ ਤੋਂ ਲੱਡੂ ਨਾ ਖੋਹ ਲੈਣ।
ਓ ਯਾਰ ਉਸਤਾਦ, ਤੂੰ ਵਿਹਲੀ ਟੈਨਸ਼ਨ ਪਾ ਲੈਨੀ ਹੈ। ਲੱਡੂ ਸਾਡਾ ਹੈ, ਅਸੀਂ ਉਹਦੇ ਮਾਂ ਪਿਓ ਹਾਂ, ਅਸੀਂ ਉਹਨੂੰ ਕਿਤੇ ਵੀ ਲੈ ਕੇ ਜਾ ਸਕਦੇ ਹਾਂ। ਨਾਲੇ ਭਾਬੀ ਤੋਂ ਪੁੱਛਣ ਦੀ ਕੋਈ ਲੋੜ ਨਹੀਂ, ਮੈਂ ਵੱਡੇ ਵੀਰ ਨਾਲ ਗੱਲ ਕਰੂੰਗਾ, ਵੱਡਾ ਵੀਰਾ ਮਨਾ ਹੀ ਨਹੀਂ ਕਰ ਸਕਦਾ।
ਜੀ ਤੁਸੀਂ ਰਹਿਣ ਦਿਓ, ਆਪਾਂ ਗੱਲ ਖਤਮ ਕਰਨੀ ਹੈ, ਵਧਾਣੀ ਥੋੜਾ ਨਾ। ਨਾਲੇ ਆਪਾਂ ਨਹੀਂ ਘੁੰਮਣ ਜਾਵਾਂਗੇ ਤਾਂ ਮਾਰ ਥੋੜੀ ਚੱਲੇ ਆ, ਪਰ ਲੱਡੂ ਬਿਨਾਂ ਜ਼ਿੰਦਗੀ ਥੋੜਾ ਨਾ ਜੀ ਸਕਦੇ ਆ।
ਚੱਲ ਠੀਕ ਹੈ ਯਾਰ, ਤੂੰ ਤਾਂ ਸਾਰਾ ਹੀ ਮੂਡ ਖਰਾਬ ਕਰ ਦਿੰਦੇ ਹੋ।
ਜੇ ਤੁਹਾਡਾ ਅੱਜ ਨਹੀਂ ਤਾਂ ਕੱਲ ਮੂਡ ਸਹੀ ਹੋ ਜਾਊਗਾ, ਮੈਨੂੰ ਪਤਾ, ਪਰ ਲੱਡੂ ਆਪਣੇ ਹੱਥੋਂ ਚੱਲ ਗਿਆ ਨਾ ਤਾਂ ਜ਼ਿੰਦਗੀ ਕੱਢਣੀ ਬਹੁਤ ਔਖੀ ਹੋ ਜਾਣੀ ਮੇਰੇ ਲਈ।
ਆਰਵ, ਤੇਰੀ ਤਬੀਅਤ ਤਾਂ ਬਿਲਕੁਲ ਠੀਕ ਹੈ ਪੁੱਤ, ਤੂੰ ਤੇ ਐਵੇਂ ਬਹਾਨੇ ਲਾਈ ਜਾਂਦਾ ਕਿ ਮੇਰਾ ਢਿੱਡ ਪੀੜ ਹੋਇਆ ਹੋਇਆ। ਤੂੰ ਕਿਉਂ ਮਾਸੀ ਘਰੇ ਜਾਣਾ ਮੈਂ? ਮੈਨੂੰ ਇੱਕ ਗੱਲ ਤਾਂ ਦੱਸ।
ਇਸ ਘਰ ਵਿੱਚ ਕੋਈ ਮੇਰਾ ਧਿਆਨ ਹੀ ਨਹੀਂ ਰੱਖਦਾ।
ਕਿਉਂ ਨਹੀਂ ਕੋਈ ਧਿਆਨ ਰੱਖਦਾ ਆਰਵ ਤੇਰਾ? ਟਾਈਮ ਦੇ ਟਾਈਮ ਤੈਨੂੰ ਪੁੱਤ ਸਾਰੀ ਚੀਜ਼ਾਂ ਤੇ ਮਿਲਦੀਆਂ ਪਈਆਂ।
ਸਾਰੇ ਹੁਣ ਲੱਡੂ ਨੂੰ ਹੀ ਪਿਆਰ ਕਰਦੇ ਆ, ਮੈਨੂੰ ਤਾਂ ਕੋਈ ਪਿਆਰ ਹੀ ਨਹੀਂ ਕਰਦਾ। ਤੁਸੀਂ ਵੀ ਹੁਣ ਸਾਰਾ ਦਿਨ ਲੱਡੂ ਕਰਕੇ ਹੀ ਲੜਦੇ ਰਹਿੰਦੇ ਹੋ। ਦਾਦੀ ਨਾਲ ਵੀ ਲੜਦੇ ਰਹਿੰਦੇ ਹੋ, ਚਾਚੇ ਚਾਚੀ ਨਾਲ ਵੀ ਲੜਦੇ ਰਹਿੰਦੇ ਹੋ ਤੇ ਪਾਪਾ ਨਾਲ ਵੀ ਲੜਦੇ ਰਹਿੰਦੇ ਹੋ।
ਬਹੁਤਿਆਂ ਸਿਆਣਿਆਂ ਮਾਂ ਨੂੰ ਦੱਸਦਾ ਪਿਆ ਮੈਂ। ਮੈਨੂੰ ਇੱਕ ਗੱਲ ਦੱਸ, ਨਾਨੀ ਘਰ ਕਿੰਨੇ ਦਿਨ ਹੋ ਗਏ ਤੈਨੂੰ ਗਏ ਨੂੰ?
ਉੱਤੇ ਜਾਣ ਦਾ ਕੀ ਫਾਇਦਾ, ਕੋਈ ਬੁਲਾਉਂਦਾ ਤਾਂ ਹੈ ਨਹੀਂ।
ਪੁੱਤ, ਉਹਨਾਂ ਦਾ ਨਾਂ ਬੁਲਾਉਣ ਦਾ ਰੀਜ਼ਨ ਪਤਾ ਕੀ ਹੈ? ਜਦੋਂ ਦਾ ਲੱਡੂ ਆਪਾਂ ਤੇਰੇ ਚਾਚੇ ਨੂੰ ਦਿੱਤਾ ਨਾ, ਉਹ ਤਾਂ ਨਾਰਾਜ਼ ਨੇ। ਮੈਨੂੰ ਇੱਕ ਗੱਲ ਦੱਸ, ਤੂੰ ਨਾਨੀ ਬਗੈਰ ਤੇ ਮਾਮੇ ਬਗੈਰ ਰਹਿ ਸਕਦਾ ਹੈ? ਉਹੀ ਤੇ ਗੱਲ ਹੈ ਪੁੱਤ, ਜਿੱਦਾਂ ਤੂੰ ਨਾਨੀ ਤੇ ਮਾਮੇ ਬਗੈਰ ਨਹੀਂ ਰਹਿ ਸਕਦਾ ਨਾ, ਉਦਾਂ ਹੀ ਮੈਂ ਨਾਨੀ ਤੇ ਮਾਮੇ ਬਗੈਰ ਨਹੀਂ ਰਹਿ ਸਕਦੀ। ਤਾਂ ਹੀ ਤੇ ਘਰ 'ਚ ਕਲੇਸ਼ ਪਿਆ ਹੋਇਆ ਵਾ।
ਜਦੋਂ ਤੁਸੀਂ ਲੱਡੂ ਵਾਪਸ ਲੋਗੇ, ਸਾਨੂੰ ਫੇਰ ਹੀ ਨਾਨੀ ਬੁਲਾਊਗੀ।
ਪੁੱਤ, ਹਾਲਾਤ ਤਾਂ ਮੈਨੂੰ ਇਦਾਂ ਹੀ ਲੱਗਦੇ ਪਏ ਨੇ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਬਹਾਨੇ ਸਿਰ ਲੱਡੂ ਨੂੰ ਵਾਪਸ ਲਵਾਂ।
ਮੰਮੀ, ਫਿਰ ਇੱਦਾਂ ਚਾਚਾ ਤੇ ਚਾਚੀ ਗੁੱਸੇ ਨਹੀਂ ਹੋਣਗੇ?
ਹੋਈ ਜਾਣ, ਮੈਨੂੰ ਕੀ ਲੈਣਾ, ਮੇਰੇ ਵੱਲ ਚੁੱਲ੍ਹੇ 'ਚ ਪੈਣ, ਮੈਨੂੰ ਤੇ ਆਪਣੀ ਮਾਂ ਤੇ ਭਰਾ ਕੋਲੋਂ ਮਤਲਬ ਹੈ।
ਫਿਰ ਮਾਸੀ ਘਰੇ ਲੱਡੂ ਨੂੰ ਲੈ ਕੇ ਜਾਣਾ ਕਿ ਨਹੀਂ?
ਲੈ, ਮੇਰਾ ਮੁੰਡਾ ਵੈ, ਆਪਾਂ ਕਿਉਂ ਨਹੀਂ ਲੈ ਕੇ ਜਾ ਸਕਦੇ? ਸਾਨੂੰ ਕੋਈ ਰੋਕ ਸਕਦਾ ਵੈ? ਚਲਾ, ਆਪਾਂ ਲੇਟ ਹੋਈ ਜਾਂਦੇ ਪਏ ਆਂ।
ਤੇਰੇ ਕੋਲ ਦੇਖ ਲੈ ਕਿੰਨੇ ਚੈਨ ਨਾਲ ਸੌਂਦਾ। ਐ ਤਾਂ ਮੈਨੂੰ ਲੱਗਦਾ 2 ਦਿਨ ਨਾ ਥੱਪੜ ਮਾਰ ਮਾਰ ਕੇ ਹੀ ਸਵਾਂਦੀ ਰਹੀ ਏ।
ਮੰਮੀ, ਮੈਨੂੰ ਲੱਗਦਾ ਨਹੀਂ ਵੈਸੇ ਜੈਸਮੀਨ ਦੀਦੀ ਇਹਨੂੰ ਮਾਰਦੇ ਹੋਊਗੇ, ਪਰ ਇਹਦੀ ਗੱਲ ਤੇ ਨਾ ਮੈਂ ਨਿਸ਼ਾਨ ਦੇਖਿਆ ਸੀ।
ਜੇ ਦੇਖਿਆ ਸੀਗਾ ਤੇ ਪੁੱਛਦੀ ਇਹਦੇ ਕੋਲੋਂ ਵੀ ਭਾਈ ਆਹ ਕੀ ਹੈ।
ਕੋਈ ਨਹੀਂ ਮੰਮੀ, ਜਿੰਨਾ ਹੱਕ ਮੇਰਾ ਇਹਦੇ ਤੇ ਆ, ਓਨਾ ਜੈਸਮੀਨ ਦੀਦੀ ਦਾ ਵੀ ਹੈ। ਚਲੋ ਜੇ ਕੁਛ ਕਹਿ ਹੀ ਦਿੱਤਾ ਤੇ ਕੋਈ ਗੱਲ ਨਹੀਂ।
ਇਹਦਾ ਮਤਲਬ ਥੋੜੀ ਏ ਵੀ ਜੇ ਉਹਦਾ ਹੱਕ ਹੈ ਤੇ ਬੱਚੇ ਦੇ ਥੱਪੜੇ ਮਾਰ ਮਾਰ ਕੇ ਸਵਾਈ ਜਾਏਗੀ, ਜੇ ਨਹੀਂ ਟਿਕਦਾ ਤੇ ਤੇਰੇ ਹਵਾਲੇ ਕਰ ਦਵੇ।
ਮੰਮੀ, ਆਰਵ ਦਾ ਨਾ ਮਨ ਨਹੀਂ ਲੱਗਦਾ ਪਿਆ ਤੇ ਮੈਂ ਇਹਦੀ ਮਾਸੀ ਘਰੇ ਚੱਲੀ ਹਾਂ 2 ਕੁ ਦਿਨ ਵਾਸਤੇ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਜਾ ਆ। ਉੱਪਰਲੀ ਸਫਾਈ ਨਾ ਆਪੇ 2 ਦਿਨ ਰਾਧਿਕਾ ਕਰ ਦੇਗੀ। ਜੇ ਕੋਈ ਹੋਰ ਵੀ ਕੰਮ ਹੈਗਾ ਨਾ ਤੇ ਦੱਸ ਜਾਈ।
ਹਾਂਜੀ ਮੰਮੀ, ਮੇਰਾ ਕਮਰਾ ਉੱਪਰ ਖੁੱਲ੍ਹਾ ਹੀ ਹੈ। ਵੈਸੇ ਪਤਾ ਹੀ ਹੈ ਰਾਧਿਕਾ ਨੂੰ ਕਿ ਉੱਪਰ ਕੀ ਕੀ ਸਫਾਈ ਕਰਨ ਵਾਲੀ ਹੁੰਦੀ ਹੈ, ਤੇ ਆਪਾਂ ਨਿਕਲਣ ਲੱਗੇ ਹਾਂ ਹੁਣ।
ਐਦਾਂ ਕਰ, ਦੁਕਾਨ ਤੇ ਨਾ 2-3 ਦਿਨ ਪਵਨ ਬਹਿ ਜਾਏਗਾ ਤੇ ਆਸ਼ੀਸ਼ ਨੂੰ ਵੀ ਲੈ ਜਾ। ਸਾਰਾ ਦਿਨ ਉਹ ਦੁਕਾਨ ਤੇ ਹੀ ਰਹਿੰਦਾ, ਕਿਤੇ ਆਂਦਾ ਨਹੀਂ ਜਾਂਦਾ ਨਹੀਂ, ਤੇ 2 ਦਿਨ ਉਹ ਵੀ ਸਾਲੀ ਘਰ ਲਾ ਆਊਗਾ।
ਕੋਈ ਨਾ ਮੰਮੀ, ਦੁਕਾਨ ਦੇ ਅੱਗੋਂ ਹੀ ਨਿਕਲਣਾ ਮੈਂ, ਉਹਨਾਂ ਨੂੰ ਮਿਲ ਕੇ ਹੀ ਜਾਵਾਂਗੀ ਤੇ ਜਾਂਦੇ ਹੋਏ ਤਾਂ ਲੈ ਜਾਵਾਂਗੀ ਉਹਨਾਂ ਨੂੰ ਆਪਣੇ ਨਾਲ।
ਉਹ ਨਾ ਨਾ ਜੈਸਮੀਨ ਦੀਦੀ, ਤੁਸੀਂ ਨਾ ਜਾਂਦੇ ਹੋਏ ਭਾਜੀ ਨੂੰ ਜ਼ਬਰਦਸਤੀ ਨਾਲ ਲੈ ਕੇ ਜਾਓ। ਤੁਹਾਨੂੰ ਪਤਾ ਤਾਂ ਹੈ ਜਦੋਂ ਕਿਤੇ ਜਾਣਾ ਹੁੰਦਾ ਭਾਜੀ ਕਿੰਨੇ ਬਹਾਨੇ ਮਾਰਦੇ ਨੇ।
ਆਹੋ, ਗੱਲ ਤਾਂ ਤੇਰੀ ਬਿਲਕੁਲ ਠੀਕ ਹੈ, ਕਰਨਾ ਤਾਂ ਮੈਨੂੰ ਇਹਨਾਂ ਨਾਲ ਧੱਕਾ ਹੀ ਪੈਣਾ ਵੈ। ਚੱਲ ਮੇਰੀ ਗੱਲ ਸੁਣ, ਦੋ ਕੁ ਲੱਡੂ ਦੇ ਸੂਟ ਨਾ ਪੈਕ ਕਰ ਦੇ, ਮੈਂ ਲੱਡੂ ਨੂੰ ਨਾਲ ਹੀ ਲੈ ਕੇ ਜਾਣਾ ਹੈ।
ਦੀਦੀ, ਲੱਡੂ ਦੇ ਕੱਪੜੇ ਪੈਕ ਕਰਦਾ? ਉਹ ਕਿਉਂ? ਪਰ ਲੱਡੂ ਤਾਂ ਘਰ ਹੀ ਰਹੂਗਾ ਨਾ।
ਨਾ ਕੀ ਗੱਲ, ਮੈਂ ਫਾਰਸੀ ਬੋਲਦੀ ਪਈ ਹਾਂ? ਮੈਂ ਸ਼ੁੱਧ ਪੰਜਾਬੀ ਚ ਕਿਹਾ ਮੈਂ ਮੁੰਡਾ ਨਾਲ ਲੈ ਕੇ ਜਾਣਾ, ਮੁੰਡੇ ਦੇ ਕੱਪੜੇ ਪੈਕ ਕਰ ਦੇ। ਫਿਰ ਇਹੀ ਗੱਲ ਬਾਰ-ਬਾਰ ਰਿਪੀਟ ਕਿਉਂ?
ਲੈ ਜੈਸਮੀਨ ਦੀਦੀ, ਤੁਸੀਂ ਆ ਕੀ ਕਹੀ ਜਾਂਦੇ ਹੋ? ਜੇ ਤੁਸੀਂ ਲੱਡੂ ਨੂੰ ਲੈ ਜਾਓਗੇ ਤਾਂ ਮੈਂ ਲੱਡੂ ਬਿਨਾਂ ਕਿੱਦਾਂ ਰਹੂੰਗੀ?
ਆਰਵ, ਉੱਪਰ ਜਾ ਕੇ ਆਪਣਾ ਬੈਗ ਲੈ ਕੇ ਆ ਤੇ ਬਾਹਰ ਹੀ ਖੜ, ਮੈਨੂੰ ਲੱਗਦਾ ਇੱਥੇ ਮੈਨੂੰ ਮਹਾਭਾਰਤ ਕਰਨੀ ਪੈਣੀ ਹੈ। ਜਾ ਤੂੰ। ਨਾ ਮੇਰੀ ਗੱਲ ਸੁਣ, ਜਦੋਂ ਤੂੰ ਆਪਣੇ ਪੇਕੇ ਗਈ ਸੀ ਤੇ ਲੱਡੂ ਨੂੰ ਨਾਲ ਲੈ ਕੇ ਗਈ ਸੀ, ਤੇ ਜੇ ਹੁਣ ਮੈਂ ਚੱਲੀ ਹਾਂ ਤੇ ਮੈਂ ਵੀ ਤਾਂ ਨਾਲ ਹੀ ਲੈ ਕੇ ਜਾਵਾਂਗੀ।
ਜੈਸਮੀਨ, ਤੂੰ ਨਾ ਜਿੱਦ ਫੜੀ ਹੋਈ ਏ ਘਰ 'ਚ ਨਾ ਕਲੇਸ਼ ਪਾਉਣ ਦੀ। ਜੇ ਬੱਚਾ ਉਹ ਨਹੀਂ ਕਿਤੇ ਲੈ ਕੇ ਜਾ ਸਕਦੀ ਨਾ, ਤੇ ਤੂੰ ਵੀ ਨਹੀਂ ਕਿਤੇ ਲੈ ਕੇ ਜਾ ਸਕਦੀ।
ਮੰਮੀ, ਮੈਂ ਨਾ ਆਪਣੀ ਭੈਣ ਘਰ ਚੱਲੀ ਆ ਤੇ ਮੈਂ ਆਪਣੀ ਭੈਣ ਨੂੰ ਦੱਸਿਆ ਨਹੀਂ ਹੋਇਆ ਕਿ ਮੈਂ ਲੱਡੂ ਰਾਤ ਘਰੇ ਝੋਲੀ ਪਾ ਦਿੱਤਾ ਵੈ, ਤੇ ਜੇ ਉਹਨੂੰ ਮੈਂ ਦੱਸਾਂਗੀ ਤੇ ਮੇਰੀ ਬੇਇੱਜ਼ਤੀ ਨਹੀਂ ਹੋਏਗੀ? ਇੱਕ ਮੈਂ ਬੱਚਾ ਝੋਲੀ ਪਾਇਆ, ਉੱਤੋਂ ਮੈਂ ਆਪਣੀਆਂ ਬੇਇੱਜ਼ਤੀਆਂ ਕਰਾਵਾਂ।
ਦੀਦੀ, ਇਹਦੇ 'ਚ ਕਿਹੜੀ ਬੇਇੱਜ਼ਤੀ ਵਾਲੀ ਗੱਲ ਹੋ ਗਈ? ਹੁਣ ਜੇ ਤੁਸੀਂ ਕਾਨੂੰਨੀ ਤੌਰ ਤੇ ਲੱਡੂ ਮੇਰੀ ਝੋਲੀ ਪਾ ਹੀ ਦਿੱਤਾ ਤੇ ਰਿਸ਼ਤੇਦਾਰਾਂ ਨੂੰ ਦੱਸਣ 'ਚ ਕਿਹੜੀ ਸ਼ਰਮ ਵਾਲੀ ਗੱਲ ਹੈ?
ਆਹੋ, ਤੂੰ ਤਾਂ ਚਾਹਨੀ ਹੈ ਕਿ ਮੈਂ ਲੋਕਾਂ ਕੋਲੋਂ ਬੇਇੱਜ਼ਤੀ ਕਰਵਾਵਾਂ ਕਿ ਮੇਰੇ ਕੋਲ ਦੂਜਾ ਜਵਾਕ ਪਾਲਿਆ ਨਹੀਂ ਗਿਆ ਤਾਂ ਮੈਂ ਤੇਰੀ ਝੋਲੀ ਪਾਤਾ।
ਦੀਦੀ, ਤੁਹਾਡੀ ਤਾਂ ਨਾ ਆਦਤ ਹੋ ਗਈ ਹੈ ਹਰ ਗੱਲ ਤੇ ਬਹਿਸ ਕਰਨੀ, ਤੇ ਮੇਰੇ ਕੋਲ ਐਡਾ ਜ਼ੋਰ ਤੁਹਾਡੇ ਨਾਲ ਲਾਇਆ ਨਹੀਂ ਜਾਂਦਾ। ਤੁਹਾਡੀ ਜਿੱਦ ਹੈ ਨਾ ਕਿ ਲੱਡੂ ਨੂੰ ਤੁਸੀਂ ਲੈ ਕੇ ਜਾਣਾ, ਅੱਜ ਫਿਰ ਮੇਰੀ ਵੀ ਜਿੱਦ ਹੈ, ਮੈਂ ਲੱਡੂ ਨੂੰ ਤੁਹਾਡੇ ਨਾਲ ਨਹੀਂ ਜਾਣ ਦੇਣਾ।
ਰਾਧਿਕਾ, ਜ਼ਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ। ਜਵਾਕ ਨਾ ਮੈਂ ਜੰਮਿਆ ਹੈ, ਪਹਿਲਾ ਹੱਕ ਇਹਦੇ ਤੇ ਮੇਰਾ ਹੈ।
ਹੱਕ ਤੇਰਾ ਸੀਗਾ, ਪਰ ਹੁਣ ਤੂੰ ਜਦੋਂ ਦਾ ਜਵਾਕ ਝੋਲੀ ਪਾਤਾ ਨਾ, ਹੁਣ ਜਵਾਕ ਉੱਤੇ ਤੇਰਾ ਕੋਈ ਹੱਕ ਨਹੀਂ।
ਮੰਮੀ, ਮੈਂ ਨਾ ਦੀਦੀ ਅੱਗੇ ਨਾ ਬਹੁਤਾ ਬੋਲਣਾ ਨਹੀਂ ਚਾਹੁੰਦੀ, ਕਿਉਂਕਿ ਇਹਨਾਂ ਨੇ ਮੈਨੂੰ ਮਾਂ ਬਣਨ ਦਾ ਸੁੱਖ ਦਿੱਤਾ, ਜਿਹੜਾ ਮੈਂ ਸਾਰੀ ਜ਼ਿੰਦਗੀ ਇਹਨਾਂ ਦਾ ਅਹਿਸਾਨ ਲਾਹ ਨਹੀਂ ਸਕਦੀ। ਪਰ ਇਹ ਹੁਣ ਮੈਨੂੰ ਗੱਲ-ਗੱਲ ਤੇ ਜਲੀਲ ਕਰਦੇ ਨੇ, ਜਿਹੜਾ ਕਿ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ।
ਨਹੀਂ ਹੁੰਦਾ ਬਰਦਾਸ਼ਤ, ਨਾ ਹੋਵੇ। ਜਵਾਕ ਫੜਾ ਇੱਧਰ।